Hello guys, welcome to back my channel. ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ vlog ਦੇ ਵਿੱਚ। ਤੇ ਮਿੱਤਰੋ ਹੈ ਕਹਿੰਦੇ ਆਹ ਦੇਖੋ ਆਪਣਾ ਅੱਜ ਦਾ ਆਊਟਫਿਟ, ਉੱਤੋਂ ਲੈ ਕੇ ਥੱਲੇ ਤੱਕ ਕਹਿੰਦੇ ਪੂਰਾ ਘੈਂਟ ਆ। ਤੇ ਅੱਜ ਹੈਗੀ ਜਾਗੋ, ਆਜੋ ਤੁਹਾਨੂੰ ਦਿਖਾਈਏ ਜਾਗੋ ਵਾਲਾ ਘੈਂਟ ਆ vlog ਕਹਿੰਦੇ ਆ। ਕਰ ਲਓ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਜੋ ਮਿਲਦੇ ਆ ਅੱਗੇ, ਲੈ ਚੱਲੀਏ ਤੁਹਾਨੂੰ ਬਾਹਰ, ਆਜੋ ਫਿਰ। ਭਾਈ ਕਹਿੰਦੇ ਘਰੋਂ ਚੈੱਕ ਹੈ ਕਿਰਾਂ ਦੇਖੇ ਬੰਦੇ ਤਿਆਰ ਤਿਉਰ ਹੋਏ ਆ ਕਿ ਨਹੀਂ। ਉਹ ਤਿਆਰ ਤਿਉਰ ਹੋ ਜਾ ਹੁਣ। ਗ੍ਰੀਨ ਵਾਲੀ ਚ ਮਿਰਚਾਂ, ਜਿਹੜਾ ਰੈੱਡ ਵਾਲਾ ਉਹ ਮਿੱਠਾ ਸਵੀਟ ਹੈ।
ਨਹੀਂ।
ਹਾਂ।
ਗ੍ਰੀਨ ਆਈ ਸਵੀਟ।
ਲੈ ਸਾਨੂੰ ਦੱਸਦਾ ਹੈ ਓ ਯਾਰ ਕੀ ਬਾਤ।
ਅੱਗੋਂ ਨਹੀਂ ਖਾਣੀ।
ਲੋ ਬਈ ਹੈ ਅਸੀਂ ਵੀਰੇ ਚਿਕਨ ਨਹੀਂ ਖਾਂਦੇ, ਅਸੀਂ ਵੈਜ ਹੀ ਬੰਦੇ ਆ ਯਾਰ।
ਬੋਤਲ ਲਿਆ ਸਾਲਾ ਵੈਜ ਦਾ।
ਆਹ ਡਾਇਲੌਗ ਨੇ ਤਾਂ ਪੱਟਣਾ।
ਮੈਂ ਉਹਨਾਂ ਦਿਖਾ ਰਹੀ ਕਰ।
ਭਾਈ ਦੇ ਲੋ ਕੋਕ ਆਈ ਤੇ ਬੋਤਲ ਬੋਤਲ ਲੈਣੀ ਸਾਰੇ ਟੇਬਲ ਤੇ ਦੇ ਲੋ ਹਨਾ, ਕੋਕ ਆ ਓਨਲੀ।
ਬੋਲੀ ਪਾਈ ਕੀ ਕੁੜੀਏ ਤੂੰ ਬੋਲੀ ਪਾਈ ਕੀ, ਤੂੰ ਕਰੇ ਚਹੇਡਾਂ ਮੁੜ ਕੇ ਵੀ ਛੱਡੀਆਂ, ਤੇਰੇ ਵਰਗੀਆਂ ਭੇਡਾਂ ਮੁੜ ਕੇ ਵੀ ਛੱਡੀਆਂ।
ਹੈਲੋ। ਉਹ ਆਵੇ ਤੇ ਮਾਮੀ ਆਪਦੀ ਹਲਵਾਈ ਕੋਲੇ, ਹਲਵਾਈ ਕੱਢੀ ਜਾਂਦਾ ਸੀ ਜਲੇਬੀਆਂ, ਤੇ ਜਲੇਬੀਆਂ ਕੱਢਦੇ ਕੱਢਦੇ ਨੇ ਮਾਮੀ ਦੇਖਣ ਲੱਗੀ ਭਾਈ ਕੁੰਡੀ ਥਣੇ ਪੈਰ ਚੱਕੇ ਗਏ, ਕੜਾਹੀ ਦੇ ਵਿੱਚ ਡਿੱਗ ਪਈ ਹੈਂ।
ਹੈਲੋ।
ਜਦੋਂ ਡਿੱਗ ਪਈ ਕੜਾਹੀ ਦੇ ਵਿੱਚ ਤੇ ਹਲਵਾਈ ਵੀ ਪਰੇਸ਼ਾਨ ਵੀ ਹੁਣ ਕੀ ਕਰਾਂ, ਨਾ ਤਾਂ ਉਹਦੀ ਝਾਰਨੀ ਵੱਜੇ ਨਾ ਖੁਰਚ ਨਾ ਵੱਜੇ। ਤੇ ਜਦੋਂ ਹਲਵਾਈ ਨੇ ਚੱਕ ਕੇ ਝਾਰਨੀ ਨਾਲ ਤੇ ਇੱਕ ਪਾਸੇ ਕਰਕੇ ਰੱਖਤੀ। ਮਾਮਾ ਵਿਚਾਰਾ ਅੰਦਰ ਬੈਠਾ ਸੀ, ਜਦੋਂ ਹੌਲੀ ਹੌਲੀ ਖਬਰ ਉਹਦੇ ਕੋਲ ਵੀ ਪਹੁੰਚ ਗਈ। ਮਾਮਾ ਕਹਿੰਦਾ ਦੇਖਾਂ ਤਾਂ ਸਹੀ। ਜਦੋਂ ਦੇਖਿਆ ਭਾਈ ਮਾਮੀ ਤਾਂ ਕਾਂ ਲੱਗੇ ਪਈ। ਮਾਮਾ ਕਹਿੰਦਾ ਕਾਂ ਕਾਂ ਮੇਰੇ ਜੋਗੀ ਛੱਡੀ ਕਿ ਨਾ, ਕਾਂ ਕਾਂ ਮੇਰੇ ਜੋਗੀ ਛੱਡੀ ਕਿ ਨਾ, ਕਾਂ ਮੇਰੇ ਜੋਗੀ ਛੱਡੀ ਕਿ ਨਾ, ਕਾਂ ਕਾਂ ਮੇਰੇ ਜੋਗੀ ਛੱਡੀ ਕਿ ਨਾ।
ਲਾਓ ਓਏ ਆਪਣਾ ਸਕਰੀਨਸ਼ਾਟ।
ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਯਾਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ।
ਕਿਆ ਬਾਤ ਆ, ਲੱਗ ਗਿਆ ਆਪਣਾ ਚਾ ਬਹੁਤ ਆ ਇੰਨਾ ਸਹੀ ਆ। ਉਹ ਰਹਿਣ ਦੇ, ਇਸ ਸਾਈਡ ਨੂੰ ਕਰ, ਥੱਲੇ ਨੂੰ ਕਰ ਲਈ, ਥੱਲੇ ਨੂੰ। ਆ ਸਾਰਾ ਕੰਮ ਆ ਬਸ ਸਹੀ ਆ।
ਕਾਰ ਜਵਾ
ਆਹ ਕੰਮ ਆ ਨਾਨਕੇ ਦਾ, ਦੱਸ ਯਾਰ, ਨੈਟ ਤੋਂ ਬੋਲਿਆ।
ਲਿਆਈ ਲਿਆਈ ਵੇ
ਆਹ ਕੰਮ ਨਹੀਂ ਸ਼ਗਨ ਆ।
ਆਰੀ ਨਾਨਕਿਆਂ ਦੀ
ਆਹ ਕੀ ਕੰਮ ਆ?
ਵੱਢਣੀ ਲਈ ਲਈ ਵੇ ਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ ਲਿਆਈ ਲਿਆਈ ਵੇ ਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ ਲਿਆਈ ਲਿਆਈ।
ਓਏ ਨਾਨਕਾ ਦਾ ਕੰਮ ਦੇਖ ਲੋ, ਗੂਗਲ ਤੋਂ ਬੋਲੀਆਂ ਕੱਢੀ ਜਾਂਦੇ ਆ।
ਨੱਚੋ ਨੱਚੋ ਨਾਨਕਿਓ ਪੁੱਛਾ ਤਾਂ ਕਰਕੇ, ਨੱਚੋ
ਵੇ ਨੱਚੋ ਨੱਚੋ ਨਾਨਕੀਓ ਪੂਛਾ ਤਾਂ ਕਰਕੇ, ਨੱਚੋ ਨੱਚੋ ਨਾਨਕੀਓ ਪੂਛਾ ਤਾਂ ਕਰਕੇ, ਨੱਚੋ ਨੱਚੋ ਨਾਨਕੀਓ ਪੂਛਾ ਤਾਂ ਕਰਕੇ, ਨੱਚੋ ਨੱਚੋ ਨਾਨਕੀਓ ਪੂਛਾ।
ਕਰ ਲੋ ਬੋਲੀਆਂ, ਕੋਈ ਨਹੀਂ ਆਉਣਾ।
ਗਾਵਾਂ ਦਾ ਕੰਦਾ ਨਾ ਦਾ ਧਰਤੀ ਪੱਟ ਸੁੱਟੀਏ ਅਸੀਂ ਨਾਨਕੇ ਜਾਈਏ, ਧਰਤੀ ਪੱਟ ਸੁੱਟੀਏ ਅਸੀਂ ਨਾਨਕੇ ਜਾਈਏ, ਧਰਤੀ ਪੱਟ ਸੁੱਟੀਏ ਅਸੀਂ ਨਾਨਕੇ ਜਾਈਏ, ਧਰਤੀ ਪੱਟ ਸੁੱਟੀਏ ਅਸੀਂ ਨਾਨਕੇ ਜਾਈਏ ਧਰਤੀ।
ਮਾਮੀ ਕੁੜੀਆਂ ਨਿਕਲ ਚੱਲ ਚਾਰ ਰੱਖਦੀ
ਜੇ ਬਚਣਾ ਬੋਲੀ ਨਾ ਬਾਈ, ਨਹੀਂ ਮੈਂ ਪਾਉ, ਦੇਖ ਲਾ, ਠੀਕ ਹੈ ਨਾ? ਹਾਂ, ਨਾਨਕਿਆਂ ਨੂੰ ਐ ਡਰਾ ਲਵੇ। ਮੈਂ ਕਿਹਾ ਬੋਲੀ ਨਾ ਬਾਈ, ਨਹੀਂ ਮੈਂ ਪਾਉ।
ਬੋਲੀ ਤੂੰ ਪਾਉਣੀ ਬਈ।
ਨਹੀਂ, ਮੈਂ ਹਜੇ ਦੇਖੂੰਗਾ ਜੇ ਪਾਊਗਾ ਤਾਂ। ਨਹੀਂ ਨਹੀਂ,
ਪਟੋੜੀ ਹਲੇ ਮੈਂ ਛੇੜੀ ਨਾ ਕਰਦੀ ਬੋੜੀ ਬੋੜੀ
ਦੀ ਬੋੜੀ ਹਜੇ ਨੂੰ ਛੇੜੀ ਨਾ ਕਰਦੀ ਬੋੜੀ ਬੋੜੀ, ਹਜੇ ਮੈਂ ਛੇੜੀ ਨਾ ਕਰਦੀ ਬੋੜੀ ਬੋੜੀ, ਛੇੜੀ ਨਾ ਕਰਦੀ ਬੋੜੀ ਬੋੜੀ।
ਕਰਦੀ ਬੋੜੀ ਬੋੜੀ ਹਲੇ
ਨਾਨਕਿਆਂ ਨੂੰ ਤਾਂ ਬੋਲਣ ਹੀ ਨਹੀਂ ਦਿੰਦੇ ਯਾਰ, ਇਹ ਕੀ ਚੱਕਰ ਆ?
ਸਾਧੂ।
ਹਜੇ ਤਾਂ ਪਟਾਕੇ ਵੀ ਚਲਾਉਣੇ ਆ, ਆਪਾਂ ਠਹਿਰ ਕੇ ਚਲਾਵਾਂਗੇ। ਨਾਨਕੇ ਤਾਂ ਬੋਲਦੇ ਹੀ ਨਹੀਂ। ਕਦੋਂ ਆ? ਹਾਂ ਅਹ, ਸਹੀ ਆ। ਦਾਰੂ ਪੀਣੀ ਆ? ਕੁਛ ਨਹੀਂ, ਦੱਸ ਦੇ। ਵੀਡੀਓ ਪਈ ਆ ਪੈਗ ਲਾਉਂਦੇ ਦੀ, ਬਣਾ ਕੇ ਆਇਆ। ਓਏ ਹਲਾਉਣਾ ਚੱਲੇ ਗਏ ਬਾਅਦ ਚੋਂ।
ਚੱਲ ਬੇ ਸਾਰੇ ਬਚ ਗਏ। ਵਾਹਿਗੁਰੂ ਬਾਬਾ ਵਧੀਆ ਚੱਲਣ। ਏ ਇੱਥੇ ਜਾਂਦੇ ਆ ਸਾਰੇ, ਭੱਜ ਲੋ। ਏ ਅੰਦਰ ਵੜ ਜਾ, ਅੰਦਰ ਵੜ ਜਾ। ਆਏ ਹਾਏ ਹਾਏ, ਵੇ ਏ ਆ ਬੱਲੇ ਵੇ ਏ ਏ ਲੈ ਲਿਆ। ਓਏ ਲੈ, ਓਏ ਵੀਡੀਓ ਬਣਾ ਕੀ ਆ ਤੈਨੂੰ ਬੱਚੋ ਸਾਰਿਆ। ਓਏ ਲੈ ਰੇ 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 ਰੇ, ਓਏ ਆਲੂ ਆਉਂਦੇ ਆ ਸਾਰੇ, ਵੀ ਇੱਧਰ ਕਰਿਆਂ ਦੇ। ਰੇ ਏ ਰੇ ਰੇ ਆ ਚੱਲਿਆ ਕਿ ਚੱਲੋ ਸਾਲੋ ਤੇ ਪੈ ਰੇ ਰੇ। ਨਹੀਂ ਨਹੀਂ, ਸਹੀ ਆ, ਵਿੱਚ ਵਿੱਚ ਸਹੀ ਅੱਧੇ ਨਹੀਂ ਬਸ। ਰੇ ਬਸ, ਨੇੜੇ ਨਾ ਜਾਇਓ, ਨੇੜੇ ਨਾ ਜਾਇਓ, ਓਏ ਨੇੜੇ ਨਾ ਜਾਇਓ।
ਨਾਨਕੇ ਵਿੱਚ ਅੱਜ ਨਾ ਭੰਨਿਆ ਨਹੀਂ ਗਾ, ਆਪਾਂ ਭੰਨੀਏ ਭੰਨੀਏ। ਓਏ ਨਹੀਂ ਨਹੀਂ, ਹੁਣ ਆ ਗਈ ਆ, ਆ ਗਈ ਆ। ਨਾ ਨਾ, ਆ ਕੰਮ ਨਹੀਂ, ਆ ਕੰਮ ਚੱਲ ਇੰਨਾ ਇੰਨਾ ਤੂੰ ਭੰਨਿਆ ਤੇ ਐ ਨਹੀਂ। ਇਹ ਕਹਿੰਦੇ ਲਓ ਆ ਬੜਾ। ਓ ਮੇਰੇ ਜੋਗਾ ਛੱਡ ਦਿਓ, ਉਹ ਮੈਂ ਵੀ ਭੰਨਣਾ।
ਨੀ ਅੱਟਾਂ ਦੀ ਬਣੀ ਡੱਬੀ, ਹੋਵੇ ਪੱਚੀ ਛੱਬੀ, ਨੀ ਕੋਈ ਦਿਲ ਨੂੰ ਲੱਗੀ। ਮੈਂ ਪੱਟੂਗਾ ਜ਼ਰੂਰ ਨੀ ਕੋਈ ਮਾਰੇ ਰੂਪ ਦੀ, ਨੀ ਮੈਂ ਪੱਟੂਗਾ ਜ਼ਰੂਰ। ਨੀ ਉੱਥੇ ਨਾਨਕੇ ਨੇ ਮੇਰੇ,
ਕਹਿੰਦੇ ਹੁਣ ਡੀਜੇ ਡੂਜੇ ਬੰਦ ਹੋਇਆ ਤੇ ਆਪਾਂ ਕਰ ਲਿਆ ਵਲੌਗ ਸਟਾਰਟ। ਇੱਥੇ ਖੜ ਕੇ ਨਾ ਖਾਓ ਯਾਰ, ਸਾਈਡ ਤੇ ਆਓ ਯਾਰ, ਵੀਆਈਪੀ ਬੰਦੇ ਯਾਰ, ਆਏ ਨਾ ਕਰੋ ਯਾਰ। ਹੈ ਬਾਕੀ ਕਹਿੰਦੇ ਚੁੱਬਰੋਂ ਨਹੀਂ ਛਕੀ ਜਾਂਦੇ ਆ ਤੇ ਉਧਰ ਚੱਲੀ ਜਾਂਦੀ ਜਾਗੋ, ਉਧਰ ਵੀ ਚੱਲਦੇ ਆ ਜੇ ਟਾਈਮ ਲੱਗ ਗਿਆ ਤਾਂ ਹਨਾ। ਆ ਜਾਓ ਫਿਰ ਚੱਲੀਏ ਫਿਰ ਅੱਗੇ ਆ। ਬਾਕੀ ਇੱਧਰ ਚੱਲੀ ਜਾਂਦੇ ਆਪਣੇ ਪੈਗ ਸ਼ੈਗ। ਆ ਬਾਤ ਹੈ ਹੈਂ।